ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਇੱਕ ਹੋਰ ਬਿਨੈ ਪੱਤਰ, ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਅਰਜੀ। ਠੀਕ ਹੈ, ਇਹ ਤੁਹਾਨੂੰ ਦੱਸਾਂਗੇ ਕਿੱਦਾਂ ਲਿਖੀ ਦੀ ਹੈ। ਠੀਕ ਹੈ, ਪਹਿਲਾਂ ਲਿਖਣਾ ਕੀ ਹੈ? ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਹਾਈ ਸਕੂਲ ਕੋਮਾ ਤਲਵੰਡੀ। ਤੁਸੀਂ ਆਪਣੇ ਸਕੂਲ ਦਾ ਐਡਰੈਸ ਲਿਖਣਾ, ਠੀਕ ਹੈ। ਤੇ ਮਗਰ ਜਦੋਂ ਆਪਣਾ ਜ਼ਿਲ੍ਹੇ ਦਾ ਨਾਂ ਲਿਖਣਾ, ਕਿਸ ਜ਼ਿਲ੍ਹੇ 'ਚ ਪੈਂਦਾ ਸਕੂਲ ਤੁਹਾਡਾ ਜਾਂ ਸਕੂਲ ਦਾ ਕਿਹੜਾ ਹੈ ਨਾ ਨਾਮ ਹੈ, ਉਹਦੇ ਪਿੱਛੇ ਡੰਡੀ ਪਾਉਣੀ ਹੈ। ਅੱਗੇ ਅਸੀਂ ਵਿਸ਼ਾ ਬਣਾਉਣਾ ਹੈ, ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਪਿਤਾ ਜੀ ਰੇਲਵੇ ਵਿੱਚ ਨੌਕਰੀ ਕਰਦੇ ਹਨ। ਹੁਣ ਉਹਨਾਂ ਦੀ ਬਦਲੀ ਫਿਰੋਜ਼ਪੁਰ ਤੋਂ ਲੁਧਿਆਣੇ ਹੋ ਗਈ ਹੈ। ਸਾਡਾ ਸਾਰਾ ਪਰਿਵਾਰ ਹੁਣ ਲੁਧਿਆਣੇ ਜਾ ਰਿਹਾ ਹੈ। ਮੇਰਾ ਇਕੱਲੇ ਦਾ ਇੱਥੇ ਰਹਿ ਕੇ ਪੜ੍ਹਾਈ ਕਰਨਾ ਸੰਭਵ ਨਹੀਂ ਹੈ। ਕਿਰਪਾ ਕਰਕੇ ਮੇਰਾ ਸਕੂਲ ਛੱਡਣ ਦਾ ਸਰਟੀਫਿਕੇਟ ਦਿੱਤਾ ਜਾਵੇ ਤਾਂ ਜੋ ਮੈਂ ਆਪਣੀ ਪੜ੍ਹਾਈ ਜਾਰੀ ਰੱਖ ਸਕਾਂ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ comma Gurtej Singh comma roll number 15, ਜਮਾਤ 8ਵੀਂ ਸੀ। ਇੱਥੇ ਤੁਸੀਂ ਆਪਣੀ ਜਮਾਤ ਲਿਖਣੀ ਹੈ, ਆਪਣਾ ਰੋਲ ਨੰਬਰ ਤੇ ਆਪਣਾ ਨਾਮ ਲਿਖਣਾ ਹੈ, ਠੀਕ ਹੈ। ਅੱਗੇ ਇੱਥੇ ਤੁਸੀਂ ਤਰੀਕ ਪਾ ਦੇਣੀ, ਮਿਤੀ 23 ਫਰਵਰੀ 2023 ਪਾਈ ਹੈ। ਤੁਸੀਂ ਜਿਸ ਦਿਨ ਐਪਲੀਕੇਸ਼ਨ ਦੇਣੀ ਹੈ, ਜਿੱਦਣ ਤੁਸੀਂ ਅਰਜੀ ਦੇਣੀ ਹੈ, ਉਸ ਦਿਨ ਦੀ ਤਰੀਕ ਪਾਉਣੀ ਆ, ਠੀਕ ਹੈ। ਇਹ ਤੁਹਾਡੀ ਹੋ ਗਿਆ ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਅਰਜੀ, ਠੀਕ ਹੈ। ਓਕੇ, ਨੈਕਸਟ ਅਸੀਂ ਦੂਸਰੀ ਕਰਦੇ ਹਾਂ ਫਿਰ ਅੱਗੇ ਵਾਲੀ, ਠੀਕ ਹੈ। Okay, bye.